ਗਿਆ ਸਲੋਕ ਮਹੱਲਾ ਚੌਥਾ ਹਰ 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 ਨਾਮ ਹੈ ਗੁਰਮੁਖ ਪਾਵੇ ਕੋਈ ਹਉ ਮੈਂ ਮਮਤਾ ਨਾਸ ਹੋਈ ਦੁਰਮਤ ਕੱਢੈ ਧੋਏ ਨਾਨਕ ਅਨ ਦਿਨ ਗੁਣ ਉਚਰੈ ਜਿਨ ਕੋ ਧੁਰ ਲਿਖਿਆ ਹੋਇ ਮਹੱਲਾ ਚੌਥਾ ਹਰਿ ਆਪੇ ਆਪ ਦਿਆਲ ਹਰਿ ਆਪੇ ਕਰੇ ਸੋ ਹੋਏ ਹਰਿ ਆਪੇ ਆਪ ਵਰਤਦਾ ਹਰ ਜੀਵੜ ਅਵਰ ਨਾ ਕੋਈ ਜੋ ਹਰ ਪ੍ਰਭ ਭਾਵੈ ਸੋ ਥੀ ਐ ਜੋ ਹਰ ਪ੍ਰਭ ਕਰੇ ਸੋ ਹੋਏ ਕੀਮਤ ਕਿਨੈ ਨਾ ਪਾਈਆ ਬੇਅੰਤ ਪ੍ਰਭੂ ਹਰ ਸੋਏ ਨਾਨਕ ਗੁਰਮੁਖ ਹਰਿ ਸਲਾਹਿਆ ਤਨ ਮਨ ਸੀਤਲ ਹੋਏ ਪੌੜੀ ਸਭ ਜੋਤ ਤੇਰੀ ਜਗ ਜੀਵਨਾ ਤੂੰ ਘਟ ਘਟ ਹਰ ਰੰਗ ਨੰਗਨਾ ਸਭ ਧਿਆਵਹਿ ਤੁਧ ਮੇਰੇ ਪ੍ਰੀਤਮਾ ਤੂੰ ਸਤ ਸਤ ਪੁਰਖ ਨਿਰੰਜਨਾ ਇਕ ਦਾਤਾ ਸਭ ਜਗਤ ਪੇਖਾਰੀਆ ਹਰ ਜਾ ਚਹੈ ਸਭ ਮੰਗ ਮੰਗਨਾ ਸੇਵਕ ਠਾਕੁਰ ਸਭ ਤੂੰ ਹੈ ਤੂੰ ਹੈ ਗੁਰਮਤੀ ਹਰ ਚੰਗ ਚੰਗਨਾ ਸਭ ਕਹੋ ਮੁਖ ਹੋ ਰਿਖੀ ਕੇਸ ਹਰੇ ਰਿਖੀ ਕੇਸ ਹਰੇ ਜਿਤ ਪਾਵਹਿ ਸਭ ਫਲ ਫਲਨਾ ਸਲੋਕ ਮਹਲਾ ਚੌਥਾ ਹਰ ਹਰ ਨਾਮ ਧਿਆਏ ਮਨ ਹਰ ਦਰਗਾਹ ਪਾਵਹਿ ਮਾਨ ਜੋ ਇੱਛਾ ਹੈ ਸੋ ਫਲ ਪਾਏ ਸੀ ਗੁਰ ਸ਼ਬਦ ਦੀਨ ਲੱਗੇ ਧਿਆਨ ਕਿਲ ਵਿਖ ਪਾਪ ਸਭ ਕੱਟੀਐ ਹਉ ਮੈਂ ਚੁੱਕੈ ਗਮਾਨ ਗੁਰਮੁਖ ਕਮਲ ਵਿਗਸਿਆ ਸਭ ਆਤਮ ਬ੍ਰਹਮੁ ਪਛਾਨ ਹਰ ਹਰ ਕਿਰਪਾ ਧਾਰ ਪ੍ਰਭ ਜਨ ਨਾਨਕ ਜਪ ਹਰ ਨਾਮ ਮਹੱਲਾ ਚੌਥਾ ਹਰ ਹਰ ਨਾਮ ਪਵਿੱਤ ਹੈ ਨਾਮ ਜਪਤ ਦੁਖ ਜਾਏ ਜਿਨ ਕੋ ਪੂਰਬ ਲਿਖਿਆ ਤਿਨ ਮਨ ਵਸਿਆ ਆਏ ਸਤਿਗੁਰ ਕੈ ਭਾਣੈ ਜੋ ਚੱਲੈ ਤਿਨ ਦਾਲਦ ਦੁਖ ਲਹਿ ਜਾਏ ਆਪਣੈ ਭਾਣੈ ਕਿਨੈ ਨਾ ਪਾਇਉ ਜਨ ਵੇਖੋ ਮਨ ਪਤੀ ਆਏ ਜਨ ਨਾਨਕ ਦਾਸਨ ਦਾਸ ਹੈ ਜੋ ਸਤਿਗੁਰ ਲਾਗੇ ਪਾਏ ਪੌੜੀ ਉਥਾਲਥਨੰਤਰ ਭਰਪੂਰ ਹੈ ਕਰਤੇ ਸਭ ਤੇਰੀ ਬਣਤ ਬਣਾਵਣੀ ਰੰਗ ਪ੍ਰੰਗ ਸਿਸ਼ਟ ਸਭ ਸਾਜੀ ਬਹੁ ਬਹੁ ਵਿਦਪਾਤ ਉਪਾਵਣੀ ਸਭ ਤੇਰੀ ਜੋਤ ਜੋਤੀ ਵਿੱਚ ਵਰਤਹਿ ਗੁਰਮਤੀ ਤੁਦੈ ਲਾਵਣੀ ਜਿਨ ਹੋਏ ਦਇਾਲ ਤਿਨ ਸਤਗੁਰ ਮੇਲਾ ਮੁਖ ਗੁਰਮੁਖ ਹਰ ਸਮਝਾਵਣੀ ਸਭ ਬੋਲੋ ਰਾਮ ਰਮੋ ਸ੍ਰੀ ਰਾਮ ਰਮੋ ਜਿਤ ਦਾਲਦ ਦੁਖ ਭੁਖ ਸਭ ਲਹਿ ਜਾਵਣੀ ਸ਼ਲੋਕ ਮਹੱਲਾ ਚੌਥਾ ਹਰ ਹਰ ਅੰਮ੍ਰਿਤ ਨਾਮ ਰਸ ਹਰ ਅੰਮ੍ਰਿਤ ਹਰ ਓਰ ਧਾਰ ਵਿੱਚ ਸੰਗਤ ਹਰ ਪ੍ਰਭ ਵਰਤਦਾ ਬੁੱਝੋ ਹੋ ਸ਼ਬਦ ਵਿਚਾਰ ਮਨ ਹਰ ਹਰ ਨਾਮ ਧਿਆਇਆ ਵੇਖ ਹਉ ਮੈਂ ਕੱਢੀ ਮਾਰ ਜਿਨ ਹਰ ਹਰ ਨਾਮ ਨਾ ਚੇਤੇਉ ਤਿਨ ਜੂਐ ਜਨਮ ਸੁਭਾਰ ਗੁਰ ਤੁਠਾ ਹਰ ਕੀ ਤਾਇਆ ਹਰ ਨਾਮਾ ਹਰ ਉਰ ਧਾਰ ਜਨ ਨਾਨਕ ਤੇ ਮੁਖ ਉਜਲੇ ਤਿਤ ਸਚੈ ਦਰਬਾਰ ਮਹੱਲਾ ਚੌਥਾ ਹਰ ਕੀ ਰਤ ਉਤਮ ਨਾਮ ਹੈ ਵਿਚ ਕਲਯੁਗ ਕਰਣੀ ਸਾਰ ਮਤ ਗੁਰਮਤ ਕੀਰਤ ਪਾਈਐ ਹਰ ਨਾਮਾ ਅਰਹੁ ਰਹਾਰ ਵਡਭਾਗੀ ਜਿਨ ਹਰ ਧਿਆਇਆ ਤਿਨ ਸੋ ਪਿਆ ਹਰ ਪੰਡਾਰ ਬਿਨ ਨਾਵੇ ਜੀ ਕਰਮ ਕਮਾਵਣੀ ਨਿਤ ਹਉ ਮੈਂ ਹੋਏ ਖੁਆਰ ਜਲ ਹਸਤੀ ਮਲ ਨਵਾਲੀ ਐ ਸਿਰ ਭੀ ਫਿਰ ਪਾਵੇ ਛਾਰ ਹਰ ਮੇਲੋ ਸਤਗੁਰ ਦਇਆ ਕਰ ਮਨ ਵਸੈ ਏਕ ਅੰਕਾਰ ਜਿਨ ਗੁਰਮੁਖ ਸੁਣ ਹਰ ਮੰਨਿਆ ਜਨ ਨਾਨਕ ਤਿਨ ਜੈਕਾਰ ਪਉੜੀ RAM ਨਾਮ ਵਖਰ ਹੈ ਉਤਮ ਹਰ ਨਾਇਕ ਪੁਰਖ ਹਮਾਰਾ ਹਰ ਖੇਲ ਕੀਆ ਹਰ ਆਪੇ ਵਰਤੈ ਸਭ ਜਗਤ ਕੀ ਆਵਣਜਾਰਾ ਸਭ ਜੋਤ ਤੇਰੀ ਜੋਤੀ ਵਿੱਚ ਕਰਤੇ ਸਭ ਸੱਚ ਤੇਰਾ ਆਪ ਸਾਰਾ ਸਭ ਧਿਆਵਹਿ ਤੁਧ ਸਫਲ ਸੇ ਗਾਵਹਿ ਪੁਗੁਰ ਮਤੀ ਹਰ ਨਰੰਕਾਰਾ ਸਭ ਚਵਹ ਮੁਖਹੁ ਜਗਨਨਾਥ ਜਗਨਨਾਥ ਜਗ ਜੀਵ ਨੂੰ ਜਿਤ ਭਵ ਜਲ ਪਾਰ ਉਤਾਰਾ ਸ਼ਲੋਕ ਮਹੱਲਾ ਚੌਥਾ ਹਮਰੀ ਜੇ ਬਾ ਏਕ ਪ੍ਰਭ ਹਰ ਕੇ ਗੁਣ ਅਗਮ ਅਥਾ ਹ ਹਮ ਕਿਉ ਕਰ ਜਪਹਿ ਇਆਣਿਆ ਹਰ ਤੁਮ ਵੱਡ ਅਗਮ ਅਗਾਹ ਹਰ ਦੇਹੋ ਪ੍ਰਭ ਮਤਿ ਊਤਮਾ ਗੁਰ ਸਤਗੁਰ ਕੈ ਪਗ ਪਾਹ ਸਤ ਸੰਗਤ ਹਰ ਮੇਲ ਪ੍ਰਭ ਹਮ ਪਾਪੀ ਸੰਗ ਦਰਾਹ ਜਨ ਨਾਨਕ ਕਉ ਹਰ ਬਖਸ਼ ਲੈਹੁ ਹਰ ਟੁੱਠੈ ਮੇਲ ਮਲਾਹ ਹਰ ਕਿਰਪਾ ਕਰ ਸੁਣ ਬੇਨਤੀ ਹਮ ਪਾਪੀ ਕਿਰਮਤਰਾ ਮਹੱਲਾ ਚੌਥਾ ਹਰ ਕਰਹੁ ਕਿਰਪਾ ਜਗ ਜੀਵਨਾ ਗੁਰ ਸਤ ਗੁਰ ਮੇਲ ਦਿਆਲ ਗੁਰ ਸੇਵਾ ਹਰ ਹਮ ਭਾਈਆ ਹਰ ਹੋਆ ਹਰ ਕਿਰਪਾਲ ਸਬ ਆਸਾ ਮਨਸਾ ਵਿਸਰੀ ਮਨ ਚੂਕਾ ਆਲ ਜੰਜਾਲ ਗੁਰ ਤੁਠੈ ਨਾਮ ਦਰੜਾਇਆ ਹਮ ਕੀਏ ਸ਼ਬਦ ਨਿਹਾਲ ਜਨ ਨਾਨਕ ਅਤੁੱਟ ਧਨ ਪਾਇਆ ਹਰ ਨਾਮਾ ਹਰ ਧਨ ਮਾਲ ਪੌੜੀ ਹਰ ਤੁਮ ਵੱਡ ਵੱਡੇ ਵੱਡੇ ਵੱਡ ਊਚੇ ਸਭ ਊਪਰ ਵੱਡੇ ਵਡਾਉਨਾ ਜੋ ਧਿਆਵਹਿ ਹਰ ਅਪਰੰਪਰ ਹਰ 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 ਧਿਆਏ ਹਰੇ ਤੇ ਹੋਨਾ ਜੋ ਗਾਵਹਿ ਸੁਣਹਿ ਤੇਰਾ ਜਸ ਸੁਆਮੀ ਤਿਨ ਕਾਟੇ ਪਾਪ ਕਟੋਨਾ ਤੁਮ ਜੈਸੇ ਹਰ ਪੁਰਖ ਜਾਣੇ ਮਤ ਗੁਰਮਤ ਮੁਖ ਵਡ ਵਡ ਭਾਗ ਵਡੋਨਾ ਸਭ ਧਿਆਵੋ ਆਦ ਸਤੇ ਜੁਗਾਦ ਸਤੇ ਪ੍ਰਤਖ ਸਤੇ ਸਦਾ ਸਦਾ ਸਤੇ ਜਨ ਨਾਨਕ ਦਾਸ ਦਸੋਨਾ ਸ਼ਲੋਕ ਮਹੱਲਾ ਚੌਥਾ ਹਮਰੇ ਹਰ ਜਗ ਜੀਵਨਾ ਹਰ ਜਪਿਓ ਹਰ ਗੁਰਮੰਤ ਹਰ ਅਗਮ ਆਗੋ ਚਰਿ ਅਗਮ ਹਰ ਹਰ ਮਿਲਿਆ ਆਏ ਅਚਿੰਤ ਹਰ ਆਪੇ ਘਟ ਘਟ ਵਰਤਦਾ ਹਰਿਆਪੇ ਆਪ ਬੇਅੰਤ ਹਰਿਆਪੇ ਸਭ ਰਸ ਭੋਗਦਾ ਹਰਿਆਪੇ ਕਬਲਾ ਕੰਤ ਹਰਿਆਪੇ ਭਿਖਿਆ ਪਾਏਂਦਾ ਸਭ ਸਿਸ਼ਟ ਉਪਾਈ ਜੀ ਜੰਤ ਹਰ ਦੇਵ ਉਹ ਦਾਨ ਦਿਆਲ ਪ੍ਰਭ ਹਰ ਮੰਗੈ ਹਰ ਜਨ ਸੰਤ ਜਨ ਨਾਨਕ ਕੇ ਪ੍ਰਭ ਆਏ ਮਿਲ ਹਮ ਗਾਵਹਿ ਹਰ ਗੁਣ ਸ਼ੰਤ ਮਹੱਲਾ ਚੌਥਾ ਹਰ ਪ੍ਰਭ ਸੱਜਣ ਨਾਮ ਹਰ ਮੈਂ ਮਨ ਤਨ ਨਾਮ ਸਰੀਰ ਸਭ ਆਸਾ ਗੁਰਮਖ ਪੂਰੀਆਂ ਜਨ ਨਾਨਕ ਸੁਣ ਹਰ ਧੀਰ ਪੌੜੀ ਹਰੀ ਉੱਤਮ ਹਰਿਆ ਨਾਮ ਹੈ ਹਰ ਪੁਰਖ ਨਿਰੰજન ਮੌਲਾ ਜੋ ਜਪਦੇ ਹਰ ਹਰ ਦਿਨ ਸਰਾਤ ਤਿਨ ਸੇਵੇ ਚਰਨ ਨਿਤ ਕੋਲਾ ਨਿਤਸਾਰ ਸੰਭਾਲੇ ਸਭ ਜੀ ਜੰਤ ਹਰ ਵਸੈ ਨਿਕਟ ਸਭ ਜੋਲਾ ਸੋ 부ਜਾ ਜਿਸੇ ਆਪ 부ਝਾਏ ਸੀ ਜਿਸ ਸਤਗੁਰੂ ਪ੍ਰਭ ਸੋ ਲਾ ਸਭ ਗਾਵੋ ਗੁਣ ਗੋਵਿੰਦ ਹਰੇ ਗੋਵਿੰਦ ਹਰੇ ਗੋਵਿੰਦ ਹਰੇ ਗੁਣ ਗਾਵਤ ਗੁਣੀ ਸੋ ਮੋਲਾ ਸ਼ਲੋਕ ਮਹੱਲਾ ਚੌਥਾ ਸੁੱਤਿਆਂ ਹਰ ਪ੍ਰਭ ਚੇਤ ਮਨ ਹਰ ਸਹਜ ਸਮਾਦ ਸੁਮਾਏ ਜਨ ਨਾਨਕ ਹਰ ਹਰ ਚਾਉ ਮਨ ਗੁਰ ਤੁਠਾ ਮੇਲੇ ਮਾਏ ਮਹੱਲਾ ਚੌਥਾ ਹਰ ਇੱਕ ਕਸ ਸੇ ਤੇ ਪਰਹੜੀ ਹਰ ਇੱਕੋ ਮੇਰਾ ਚਿੱਤ ਜਨ ਨਾਨਕ ਇੱਕ ਆਧਾਰ ਹਰ ਪ੍ਰਭ ਇੱਕ ਸਤੇ ਗਤ ਪਤ ਪੌੜੀ ਪੰਚੇ ਸ਼ਬਦ ਵੱਜੇ ਮਤ ਗੁਰਮਤ ਵਡਭਾਗੀ ਅਨਹਦ ਵੱਜਿਆ ਆਨੰਦ ਮੂਲ RAM ਸ਼ਬਦ ਦੇਖਿਆ ਗੁਰ ਸ਼ਬਦੀ ਗੋਵਿੰਦ ਗਜਿਆ ਆਦ ਜਗਾ ਦੇ ਵੇਸ ਹਰ ਏਕੋ ਮਤ ਗੁਰਮਤ ਹਰ ਪ੍ਰਭ ਭਜਿਆ ਹਰ ਦੇਵ ਉਹ ਦਾਨ ਦਿਆਲ ਪ੍ਰਭ ਜਨ ਰਾਖੋ ਹਰ ਪ੍ਰਭ ਲੱਗਿਆ ਸਭ ਧਨ ਕਹੋ ਗੁਰ ਸਤ ਗੁਰੂ ਗੁਰ ਸਤ ਗੁਰੂ ਜਿਤ ਮਿਲ ਹਰ ਪੜਦਾ ਕੱਜਿਆ ਸ਼ਲੋਕ ਮਹਲਾ 4 ਭਗਤ ਸਰੋਵਰ ਉੱਚਲੇ ਸੁਭਾਰ ਭਰੇ ਵਹਨ ਜਿੰਨਾ ਸਤ ਗੁਰ ਮੰਨਿਆ ਜਨ ਨਾਨਕ ਵੱਡ ਭਾਗ ਲਹਨ ਮਹਲਾ 4 ਹਰ ਹਰ ਨਾਮ ਅਸੰਖ ਹਰ ਹਰ ਕੀ ਗੁਣ ਕਤਨ ਨਾ ਜਾਹੇ ਹਰ ਹਰ ਅਗਮ ਅਗਾਧ ਹਰ ਜਨ ਕਿਤ ਬਿਦ ਮਿਲਹਿ ਮਲਾਹੇ ਹਰ ਹਰ ਜਸ ਜਪਤ ਜਪੰਤ ਜਨ ਇਕ ਤਿਨ ਨਹੀਂ ਕੀਮਤ ਪਾਏ ਜਨ ਨਾਨਕ ਹਰ ਅਗਮ ਪ੍ਰਭ ਹਰ ਮੇਲ ਲੈ ਹੋ ਲੜ ਲਾਈ ਪੌੜੀ ਹਰ ਅਗਮ ਆਗੋਚਰ ਅਗਮ ਹਰ ਕਿਉ ਕਰ ਹਰ ਦਰਸ਼ਨ ਪਿਖਾਂ ਕਿਸ ਵਖਰ ਹੋਏ ਸੋ ਵਰਨੀਐ ਤੇ ਸਰੂਪ ਨਾ ਰਿਖਾ ਜਿਸ ਬੁਝਾਏ ਆਪ ਬੁਝਾਏ ਦੇ ਸੋਈ ਜਨ ਦਿਖਾ ਸਤ ਸੰਗਤ ਸਤ ਗੁਰ ਚਤਸਾਲ ਹੈ ਜਿਤ ਹਰ ਗੁਣ ਸਿੱਖਾ ਤਨ ਤਨ ਸੋ ਰਸਨਾ ਧਨ ਕਰ ਤਨ ਸੋ ਪਾਧਾ ਸਤ ਗੁਰ ਜਿਤ ਮਿਲ ਹਰ ਲਿਖਾ ਲਿਖਾ ਸਲੋਕ ਮਹੱਲਾ ਚੌਥਾ